ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਜਿਹੜੀ ਅਪਡੇਟ ਤੁਹਾਨੂੰ ਦੇਣੀ ਹੈ ਉਹ ration card ਸੰਬੰਧੀ ਦੇਣੀ ਹੈ। ration card ਦੇ ਨਵੇਂ ਨਿਯਮ ਆਏ ਦਿਨ ਆਉਂਦੇ ਰਹਿੰਦੇ ਨੇ, ਨਵੀਆਂ ਤੋਂ ਨਵੀਆਂ ਅਪਡੇਟਾਂ ਜਿਹੜੀਆਂ ਸਰਕਾਰ ਕਰਦੀ ਰਹਿੰਦੀ ਹੈ। ration card ਜਦੋਂ ਤੋਂ ਬਣਨਾ ਸ਼ੁਰੂ ਹੋਇਆ, ਉਦੋਂ ਤੋਂ ਹੀ ਜਿਹੜਾ ਇਹਦੇ ਵਿੱਚ ਨਵੇਂ ਤੋਂ ਨਵੇਂ ਸੁਧਾਰ ਹੁੰਦੇ ਆ ਰਹੇ ਨੇ। ਜਿਵੇਂ ਕਿ ਪੁਰਾਣੇ ration card ਬਣੇ ਹੋਏ ਸਨ, ਜਿਹੜੇ ਵੀ ਅਸਰ ਰਸੂਖ ਵਾਲਿਆਂ ਦੇ ਬਣਾਏ ਗਏ ਸਨ, ਭਾਵ ਕਿ ਜਿਨ੍ਹਾਂ ਨੂੰ ਜ਼ਰੂਰਤ ਵੀ ਨਹੀਂ ਉਹ ਵੀ ਜਿਹੜੇ ਨੇ ਇਹਦਾ ਲਾਭ ਲੈ ਰਹੇ ਸਨ। ਪਰ ਅੱਜ ਜਿਹੜਾ ਸਮਾਂ ਚੱਲ ਰਿਹਾ, ਗੌਰਮੈਂਟ ਨੇ ਜਿਹੜਾ ਉਹ ਡਾਟਾ ਵੈਰੀਫਾਈ ਕਰਨਾ ਸ਼ੁਰੂ ਕਰ ਦਿੱਤਾ ਕਿ ਕਿਹੜੇ ਗਲੀ ਮੁਹੱਲੇ ਜਾਂ ਪਿੰਡ ਦੇ ਵਿੱਚ ਜਿਹੜੇ ਲੋਕ ਰਾਸ਼ਨ ਲੈ ਰਹੇ ਨੇ ਉਹ ਲੋੜਵੰਦ ਨੇ ਅਤੇ ਕਿਹੜੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ, ਭਾਵ ਕਿ ਜਿਨ੍ਹਾਂ ਦੀ ਆਮਦਨ ਚੰਗੀ ਹੈ। ਉਹ ਸਾਰਾ ਡਾਟਾ ਵੈਰੀਫਾਈ ਹੋ ਰਿਹਾ ਹੈ। ਲਿਸਟਾਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਇਹ ਦੇਖਿਆ ਜਾਵੇਗਾ ਕਿ ਜਿਹੜੇ ਵੀ ration card ਦੇ ਫਾਰਮ ਦੀਆਂ ਸ਼ਰਤਾਂ ਸੰਬੰਧੀ ਅਯੋਗ ਪਾਏ ਜਾਂਦੇ ਨੇ, ਭਾਵ ਕਿ ਜਿਨ੍ਹਾਂ ਦੀ ਸੱਠ ਹਜ਼ਾਰ ਤੋਂ ਉੱਪਰ ਆਮਦਨ ਹੈ ਜਾਂ ਜਿਨ੍ਹਾਂ ਦੀ ਪੰਜ ਕਿੱਲੇ ਜ਼ਮੀਨ ਤੋਂ ਵੱਧ ਹੈ, ਉਹਨਾਂ ਨੂੰ ਜਿਹੜਾ ਲਾਭ ਹੈ ਹੁਣ ਨਹੀਂ ਮਿਲੇਗਾ ration card ਦਾ, ਕਿਉਂਕਿ ਗੌਰਮੈਂਟ ਨੇ ਜਿਹੜੀਆਂ ਸ਼ਰਤਾਂ ਨੇ ਉਹ ਸਖਤੀ ਨਾਲ ਲਾਗੂ ਕਰ ਦਿੱਤੀਆਂ ਨੇ। ਪਹਿਲਾਂ ਜਿਹੜੀਆਂ ਸ਼ਿਕਾਇਤਾਂ ਗੌਰਮੈਂਟ ਨੂੰ ਗਈਆਂ ਸਨ ਕਿ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਨੂੰ ਰਾਸ਼ਨ ਪਹੁੰਚਦਾ ਹੀ ਨਹੀਂ ਅਤੇ ਜਿਹੜੇ ਜਿਨ੍ਹਾਂ ਨੂੰ ਲੋੜ ਹੀ ਨਹੀਂ ਉਹਨਾਂ ਨੂੰ ਰਾਸ਼ਨ ਜਿਹੜਾ ਉਹ ਹਰ ਮਹੀਨੇ ਦਿੱਤਾ ਜਾ ਰਿਹਾ। ਸੋ ਇਹਨੂੰ ਜਿਹੜਾ ਵੈਰੀਫਾਈ ਕਰਦੇ ਹੋਏ ਸ਼ਿਕਾਇਤਾਂ ਨੂੰ ਉਹਨਾਂ ਨੇ ਜਿਹੜਾ ਪਿੰਡ ਪਿੰਡ ਦਾ ਡਾਟਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਹ ਦੇਖਿਆ ਜਾ ਰਿਹਾ ਕਿ ਜਿਨ੍ਹਾਂ ਦੇ ਸਹੀ ਡਾਕੂਮੈਂਟ ਪਾਏ ਜਾਂਦੇ ਨੇ ਉਹਨਾਂ ਨੂੰ ਹੀ ਅੱਗੇ ਜਿਹੜਾ ਰਾਸ਼ਨ ਹੈ ਉਹ ਗੌਰਮੈਂਟ ਵੱਲੋਂ ਦਿੱਤਾ ਜਾਏਗਾ, ਨਹੀਂ ਤਾਂ ਜਿਹੜੇ ਐਲੀਜੀਬਿਲਟੀ ਪੂਰੀ ਨਹੀਂ ਕਰਦੇ ਉਹਨਾਂ ਨੂੰ ਜਿਹੜੇ ration card ਨੇ ਕੱਟੇ ਜਾਣਗੇ, ਭਾਵ ਕਿ ration card ਜਿਹੜੇ ਨੇ ਉਹ ਬੰਦ ਹੋ ਜਾਣਗੇ ਜਿਹੜੇ ਐਲੀਜੀਬਿਲਟੀ ਦੀਆਂ ਸ਼ਰਤਾਂ ਨੂੰ ਪੂਰੀਆਂ ਨਹੀਂ ਕਰਨਗੇ, ਕਿਉਂਕਿ ਗੌਰਮੈਂਟ ਦੇ ਕੰਮਕਾਰ ਦੇ ਉੱਤੇ ਇਹਦਾ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ। ਨੈੱਟ ਉੱਤੇ ਰੀਲਾਂ ਬਣਾ ਬਣਾ ਕੇ ਨਿੱਤ ਦਿਨ ਲੋਕ ਪਾਈ ਜਾ ਰਹੇ ਸਨ ਕਿ ਆਹ ਗੱਡੀ ਵਾਲਾ ਰਾਸ਼ਨ ਲੈ ਰਿਹਾ, ਕੋਠੀ ਵਾਲਾ ਰਾਸ਼ਨ ਲੈ ਰਿਹਾ, ਫਲਾਣਾ ਰਾਸ਼ਨ ਲੈ ਰਿਹਾ। ਇਹ ਸਾਰੀਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ ਜਿਹੜਾ ਹੁਣ ਡਾਟਾ ਵੈਰੀਫਾਈ ਹੋਣਾ ਸ਼ੁਰੂ ਹੋ ਚੁੱਕਿਆ ਹੈ ਅਤੇ ਗੌਰਮੈਂਟ ਨੇ ਜਿਹੜਾ ration card ਸੰਬੰਧੀ ਸਖਤੀ ਕਰ ਦਿੱਤੀ ਹੈ, ਜਿਨ੍ਹਾਂ ਨੂੰ ਵੀ ਉਹ ਰਾਸ਼ਨ ਲੈਣ ਦੇ ਯੋਗ ਨਹੀਂ ਮੰਨਣਗੇ ਉਹਨਾਂ ਨੂੰ ration card ਜਿਹੜਾ ਉਹ ਬੰਦ ਕਰ ਦਿੱਤਾ ਜਾਵੇਗਾ। ਜਿਹੜੇ ਵੀ ਪਰਿਵਾਰ ਇਹਦੇ ਵਿੱਚ ਅਯੋਗ ਪਾਏ ਜਾਂਦੇ ਨੇ ਉਹਨਾਂ ਦਾ ਰਾਸ਼ਨ ਜਿਹੜਾ ਤੁਰੰਤ ਪ੍ਰਭਾਵ ਨਾਲ ਬੰਦ ਹੋ ਜਾਵੇਗਾ। ਜਿਹੜੀਆਂ ਵੀ ration card 'ਤੇ ਜਿੰਨੀਆਂ ਵੀ ਸਕੀਮਾਂ ਆਉਂਦੀਆਂ ਨੇ ਜਾਂ ਜਿੰਨੀਆਂ ਵੀ ਸਹੂਲਤਾਂ ਗੌਰਮੈਂਟ ਅੱਜ ਤੱਕ ration card 'ਤੇ ਦਿੰਦੀ ਆਈ ਹੈ, ਉਸ ਪਰਿਵਾਰ ਦਾ ਜਿਹਦਾ ration card ਬਣਿਆ ਹੋਇਆ, ਅਯੋਗ ਬਣਿਆ ਹੋਇਆ, ਉਸ ਨੂੰ ਜ਼ਰੂਰਤ ਨਹੀਂ, ਜੇਕਰ ਉਸਦਾ ration card ਬੰਦ ਹੋ ਜਾਂਦਾ ਹੈ ਫਿਰ ਉਹ ਸਾਰੀਆਂ ਗੌਰਮੈਂਟ ਦੀਆਂ ਸਹੂਲਤਾਂ ਵੀ ਬੰਦ ਹੋ ਜਾਣਗੀਆਂ। ਇਹ ਅਪਡੇਟ ਜਿਹੜੀ ਹੈ ਗੌਰਮੈਂਟ ਵੱਲੋਂ ਆਈ ਹੈ। ਅਤੇ ਇੱਕ ਹੋਰ ਅਪਡੇਟ ਅੱਜ ਗੌਰਮੈਂਟ ਵੱਲੋਂ ਦਿੱਤੀ ਗਈ ਹੈ ਕਿ ਇਕੱਤੀ ਅਗਸਤ ਤੱਕ ਤੁਸੀਂ ਆਪਣਾ ਜਿਹੜਾ ਕੇ ਵਾਈ ਸੀ ਕਰਵਾ ਲਓ, ration Card ਦੇ ਨਾਲ ਜਿਹੜਾ ਆਧਾਰ ਕਾਰਡ ਅਟੈਚ ਕਰਵਾ ਲਓ, ਤਾਂ ਜੋ ਤੁਹਾਨੂੰ ਆਉਣ ਵਾਲੇ ਰਾਸ਼ਨ ਸੰਬੰਧੀ ਜਿਹੜਾ ਦਿੱਕਤਾਂ ਨਾ ਆਉਣ। ਸੋ ਇਹਦੀ ਜਿਹੜੀ ਪਹਿਲਾਂ ਡੇਟ ਰੱਖੀ ਗਈ ਸੀ, ਉਹ ਇਕੱਤੀ ਜੁਲਾਈ ਰੱਖੀ ਗਈ ਸੀ, ਪਰ ਇੱਕ ਮਹੀਨਾ ਤੁਹਾਨੂੰ ਹੋਰ ਦਿੱਤਾ ਗਿਆ ਹੈ। ਜੇਕਰ ਤੁਸੀਂ ration Card ਦੇ ਨਾਲ ਆਧਾਰ ਕਾਰਡ ਨੂੰ ਲਿੰਕ ਕਰਨਾ, ਤੁਸੀਂ ਬੀਡੀਓ ਦਫ਼ਤਰ ਜਾਂ ਫਿਰ ਆਪਣੇ ਨੇੜੇ ਦੇ ਫੂਡ ਸਪਲਾਈ ਅਫਸਰ ਜਾਂ ਫਿਰ ਡਿਪੂ ਹੋਲਡਰ ਨਾਲ ਸੰਪਰਕ ਕਰ ਸਕਦੇ ਹੋ। ਬੀਡੀਓ ਦਫ਼ਤਰਾਂ ਨੂੰ ਜਿਹੜੇ ਆਦੇਸ਼ ਦਿੱਤੇ ਜਾ ਚੁੱਕੇ ਨੇ ਕਿ ਲਿਸਟਾਂ ਤਿਆਰ ਹੋ ਚੁੱਕੀਆਂ ਨੇ, ਡਾਟਾ ਜਿਹੜਾ ਵੈਰੀਫਾਈ ਤੁਹਾਡਾ ਹੋ ਚੁੱਕਿਆ। ਸੋ ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਨਿੱਤ ਦਿਨ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।